ਮੌਜੂਦਾ ਸਰਕਾਰ, ਮੌਜੂਦਾ ਸਰਕਾਰ, ਗੁੰਡਾਗਰਦੀ, ਦੋਸ਼ੀਆਂ ਨੂੰ, ਦੋਸ਼ੀਆਂ ਨੂੰ, ਪੰਜਾਬ ਸਰਕਾਰ, ਜੈਕਾਰਾ ਵੀਰ ਬਜਰੰਗੇ, ਬੋਲੇ ਸੋ ਨਿਹਾਲ। ਨਿਤਿਕ ਨੰਦਾ ਨੂੰ, ਨਿਤਿਕ ਨੰਦਾ ਨੂੰ, ਦੋਸ਼ੀਆਂ ਨੂੰ, ਗੁੰਡਾਗਰਦੀ, ਗੁੰਡਾ।
ਲੈਣਾ ਕਿ ਇਹੋ ਜਿਹੀ ਨਿਕੰਮੀ ਸਰਕਾਰ ਮੁਰਦਾਬਾਦ!
ਹਰਜੋਤ ਬੈਂਸ
ਜਿਹੜੇ ਸਾਡੇ ਧੀਆਂ ਪੁੱਤਾਂ ਦੇ ਖੂਨ ਦੇ ਪਿਆਸੇ ਹੋ ਗਏ, ਸਾਡੇ ਹਲਕੇ 'ਚ ਖੂਨ ਦੀਆਂ ਹੋਲੀਆਂ ਖੇਲਣ ਲੱਗ ਪਏ। ਅੱਜ ਪੰਜਾਬ ਦੇ ਵਿੱਚ ਗੈਂਗਵਾਰ ਵੱਧ ਰਿਹਾ, ਗੈਂਗਸਟਰ ਬੇਖੌਫ ਹੋ ਕੇ ਘੁੰਮ ਰਿਹਾ। ਉਹ ਕਿਉਂ ਘੁੰਮ ਰਿਹਾ? ਜਦੋਂ ਕਿ ਸਰਕਾਰ ਦੀ, ਮੈਂ ਅੱਜ ਇਸ ਗੱਲ ਦੀ ਠੋਕ ਕੇ ਦਾਅਵੇਦਾਰੀ ਨਾਲ ਇਹ ਗੱਲ ਕਹਿੰਦਾ ਏ ਕਿ ਜੇ ਅੱਜ ਗੈਂਗਸਟਰ ਘੁੰਮ ਰਿਹਾ, ਗੈਂਗਸਟਰ ਦੇ ਹੌਸਲੇ ਬੁਲੰਦ ਹੋਏ ਆ, ਤਾਂ ਉਹ ਸਰਕਾਰ ਦੀ ਨਾਕਾਮੀ ਹੈ ਔਰ ਸਰਕਾਰ ਉਹਨਾਂ ਗੈਂਗਸਟਰਾਂ ਨੂੰ ਸ਼ਹਿ ਦਿੰਦੀ ਹੈ।
ਪੰਜਾਬ ਸਰਕਾਰ ਮੁਰਦਾਬਾਦ! ਗੁੰਡਾਗਰਦੀ ਨਹੀਂ ਚਲੇਗੀ। ਨਿਤਿਕ ਨੰਦਾ ਨੂੰ।
ਉਹਨਾਂ ਗੈਂਗਸਟਰਾਂ ਦੇ ਅੱਜ ਐਡੇ ਹੌਸਲੇ ਬੁਲੰਦ ਹੋ ਗਏ ਕਿ ਅੱਜ ਸ਼ਰੇਆਮ ਮੇਰੇ ਪਰਿਵਾਰ ਪੂਰੇ
ਆਰਐਸਐਸ ਦੇ ਬੰਦੇ ਗੁੰਡਾਗਰਦੀ ਇੰਨੀ ਲਿਆਂਦੀ ਵੀ ਜੀ ਨਹੀਂ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਗੁੰਡਾਗਰਦੀ, ਗੁੰਡਾਗਰਦੀ।
नितिन नंदा आगे बढ़ो, नितिन नंदा आगे बढ़ो। मौजूदा सरकार, मौजूदा सरकार, ਹਰਜੋਤ ਬੈਂਸ। इंसाफ दो, नितिन नंदा आगे बढ़ो, नितिन नंदा आगे बढ़ो।
ਜੈਕਾਰਾ ਵੀਰ ਬਜਰੰਗੇ।
ਮਹਾਦੇਵ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁੰਡਾਗਰਦੀ ਬੰਦ ਕਰੋ! ਗੁੰਡਾਗਰਦੀ ਨਿਤਿਕ ਨੰਦਾ ਨੂੰ ਨਿਤਿਕ ਨੰਦਾ ਨੂੰ ਨਿਤਿਕ ਨੰਦਾ ਨੂੰ
ਬੰਦ ਕਰੋ! ਇਨਸਾਫ ਦੋ! ਇਨਸਾਫ ਦੋ! ਇਨਸਾਫ ਦੋ!
ਇਨਸਾਫ ਦੋ! ਇਨਸਾਫ ਦੋ!
ਨਿਤਿਕ ਨੰਦਾ ਨੂੰ! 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 ਨਿਤਿਕ ਨੰਦਾ ਨੂੰ!
ਕ੍ਰਾਈਮ ਹੋਇਆ ਹੈ, ਇਹ ਸਾਰੇ ਉਸ ਵਿਆਹ ਦੇ ਫੰਕਸ਼ਨ ਤੇ ਸੀਗੇ। ਹਾਂਜੀ। ਠੀਕ ਹੈ ਜੀ। ਇੱਕ ਲਾਇਸੈਂਸੀ ਵੈਪਨ ਨਾਲ ਇੱਕ ਚੰਡੀਗੜ੍ਹ ਪੁਲਿਸ ਦੇ ਰਿਟਾਇਰਡ ਡੀਐਸਪੀ ਨੇ ਉਹ ਗੋਲੀ ਚਲਾਈ ਹੈ, ਇੱਕ ਲਾਇਸੈਂਸਡ ਵੈਪਨ ਨਾਲ।
ਸਰ, ਇਹ ਤਾਂ ਗਲਤ ਹੈ।
ਜੇ ਹੁਣ ਗੱਲ ਇਹੀ ਹੈ ਨਾ ਜੀ, ਹੁਣ ਲਾਇਸੈਂਸੀ ਵੈਪਨ ਨਾਲ ਜੇ ਕੋਈ ਬੰਦਾ ਫਾਇਰ ਕਰ ਰਿਹਾ ਹੈਗਾ, ਇੱਕ ਕ੍ਰਾਈਮ ਆਫ ਪੈਸ਼ਨ ਨੂੰ ਉਹਨੇ ਅੰਜਾਮ ਦਿੱਤਾ ਹੈ, ਤਾਂ ਸਾਡੇ ਲਈ ਜੋ ਕਾਰਵਾਈ ਬਣਦੀ ਹੈ, ਅਸੀਂ ਮੌਕੇ ਤੇ ਉਸ ਬੰਦੇ ਨੂੰ ਅਰੈਸਟ ਕੀਤਾ ਹੈ। ਤੇ ਇਹਨਾਂ ਨੇ ਇੱਕ ਅੱਧਾ ਮੈਨੂੰ ਕੋਈ ਆਪਦਾ ਸੰਕੋਚ ਵੀ ਦੱਸਿਆ ਸੀ, ਜਿਸ ਨੂੰ ਵੀ ਮੈਂ ਪੂਰਾ ਕਰਕੇ ਦੇ ਰਿਹਾ।
ਸੋ ਮੈਂ ਦੇਖੋ, ਜੇ ਮੈਂ ਇਸ ਏਰੀਆ ਦਾ ਡੀਐਸਪੀ ਹਾਂ ਤਾਂ ਮੇਰੀ ਜ਼ਿੰਮੇਵਾਰੀ ਹੈ ਵੀ ਲੋਕ ਸਿਕਿਉਰ ਰਹਿਣ ਤੇ ਮੈਂ ਉਸ ਸਿਕਿਉਰਿਟੀ ਲਈ ਵਚਨਬੱਧ ਹਾਂ।
ਜਿਹੜੇ ਅੱਜ ਧਰਨੇ ਬਾਰੇ ਤੁਸੀਂ
ਜੋ ਕਿ 29 ਤਰੀਕ ਨੂੰ ਜੋ ਇਨਸੀਡੈਂਟ ਹੋਇਆ, ਪਰਚਾ ਉਹਦੇ ਉੱਤੇ ਸਟੈਂਡ ਕਰਦਾ ਹੈਗਾ। ਜੋ ਦੋਸ਼ੀ ਹੈਗੇ ਨੇ, ਅਸੀਂ ਉਹਨਾਂ ਨੂੰ ਫੜਨ ਲਈ ਵਚਨਬੱਧ ਹਾਂ। ਸਾਡੇ ਜਿਹੜੇ ਮੋਢਿਆਂ ਤੇ ਕੋਈ ਤਾਰੇ ਲੱਗੇ ਨੇ, ਉਹ ਇਸੇ ਲਈ ਲੱਗੇ ਨੇ ਵੀ ਅਸੀਂ ਆਪਦੀ ਡਿਊਟੀ ਕਰਨੀ ਹੈ ਤੇ ਅਸੀਂ ਆਪਦੀ ਡਿਊਟੀ ਕਰਾਂਗੇ। ਠੀਕ ਹੈ ਜੀ। ਮੈਂ ਨਹੀਂ ਚਾਹੁੰਦਾ ਵੀ ਮੇਰੇ ਕਿਸੇ ਵੀਰ ਨੂੰ, ਮੇਰੀ ਕਿਸੇ ਭੈਣ ਨੂੰ ਰੋਡ ਤੇ ਪ੍ਰੋਟੈਸਟ ਕਰਨਾ ਪਵੇ ਆਪਦੇ ਹੱਕਾਂ ਲਈ। ਅਸੀਂ ਆਪ ਤੁਹਾਡੇ ਲਈ ਹਾਜ਼ਰ ਹਾਂ। ਇੱਥੇ ਹਰ ਬੰਦਾ ਇਹ ਗੱਲ ਕਹਿ ਸਕਦਾ ਹੈ ਵੀ ਮੈਂ ਕੱਲ ਡੀਐਸਪੀ ਆਫਿਸ ਜਾਂ ਐਸਐਚਓ ਆਫਿਸ ਆ ਕੇ ਆਪਣੀ ਗੱਲ ਰੱਖ ਸਕਦਾ ਤੇ ਔਨ ਮੈਰਿਟ ਉਹਦੇ ਉੱਤੇ ਕਾਰਵਾਈ ਹੋਏਗੀ। ਡੇ 1 ਤੋਂ ਅਸੀਂ ਨੰਦਾ ਪਰਿਵਾਰ ਦੇ ਨਾਲ ਹੈਗੇ ਹਾਂ। ਭਾਈ ਸਾਹਿਬ ਨੇ, ਜਿਹੜੇ ਇਹਨਾਂ ਦੇ ਬ੍ਰਦਰ ਨੇ, ਭਾਈ ਸਾਹਿਬ ਨੇ ਮੈਨੂੰ ਸਿਕਿਉਰਿਟੀ ਲਈ ਵੀ ਕਿਹਾ ਸੀਗਾ, ਉਹ ਵੀ ਪ੍ਰੋਵਾਈਡ ਕੀਤੀ ਗਈ ਹੈ। ਰਾਊਂਡ ਦ ਕਲੌਕ, ਜੋ ਕਈ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਵੀ ਨਹੀਂ ਸਕਦਾ ਸਿਕਿਉਰਿਟੀ ਸਿਚੁਏਸ਼ਨ ਕਰਕੇ, ਰਾਊਂਡ ਦ ਕਲੌਕ ਜੋ ਹੈਗੀ ਹੈ ਪੈਟਰੋਲਿੰਗ ਵੀ ਕੀਤੀ ਜਾਂਦੀ ਹੈ ਇਹਨਾਂ ਦੇ ਪ੍ਰੈਮਿਸਿਸ ਦੇ ਨੇੜੇ। ਤੇ ਜੋ ਦੋਸ਼ੀ ਨੇ, ਜਿਨ੍ਹਾਂ ਨੇ ਇਹ ਮਾੜਾ ਕੰਮ ਜਿਹੜਾ ਹੈਗਾ ਉਹ ਸਿਰੇ ਚਾੜਿਆ ਸੀ, ਆਪਾਂ ਨੇ ਉਹਨਾਂ ਨੂੰ ਅਰੈਸਟ ਵੀ ਕਰਨਾ ਹੈਗਾ। ਇਸ ਤੋਂ ਇਲਾਵਾ ਹੋਰ ਕੋਈ ਇਹਦੇ ਵਿੱਚ ਕੋਈ ਸ਼ੱਕ ਸ਼ੁਬਾ, ਕੋਈ ਸੰਕੋਚ ਕਿਸੇ ਨੂੰ ਰੱਖਣ ਦੀ ਜ਼ਰੂਰਤ ਨਹੀਂ।
ਡਿਪਟੀ ਸਾਹਿਬ, ਇਹਨਾਂ ਵੱਲੋਂ ਆਰੋਪ ਲਾਇਆ ਜਾ ਰਿਹਾ ਕਿ ਮਹੀਨਾ ਹੋ ਗਿਆ ਪੂਰਾ, ਲੇਕਿਨ ਪੁਲਿਸ ਦੀ ਕੋਈ ਕਾਰਵਾਈ ਨਹੀਂ ਹੋਈ, ਜਦਕਿ ਜਿਹੜੇ ਮੁਲਜ਼ਮ ਹੈ ਉਹ ਬਾਹਰ ਘੁੰਮਦੇ ਪਏ।
ਦੇਖੋ, ਮੈਂ ਤੁਹਾਨੂੰ ਉਹੀ ਗੱਲ ਦੱਸ ਰਿਹਾ ਕਿ ਮੈਂ ਸਾਰੀਆਂ ਗੱਲਾਂ, ਕਿਉਂਕਿ ਇੱਕ ਚਾਲੂ ਇਨਵੈਸਟੀਗੇਸ਼ਨ ਹੈ ਜਿਸ ਨੂੰ ਕੋਰਟ ਮੋਨੀਟਰ ਕਰਦੀ ਹੈ, ਤਾਂ ਮੈਂ ਸਾਰੀਆਂ ਗੱਲਾਂ ਆਪ ਜੀ ਦੇ ਸਾਹਮਣੇ ਔਨ ਰਿਕਾਰਡ, ਔਨ ਕੈਮਰਾ ਮੈਂ ਕਹਿਣ 'ਚ ਮੈਨੂੰ ਸੰਕੋਚ ਹੈ। ਬਟ ਮੇਰੀਆਂ ਰੇਡਿੰਗ ਪਾਰਟੀਆਂ ਜਿਹੜੀਆਂ ਨੇ, ਉਹ ਤਕਰੀਬਨ ਹਰ ਦਿਨ ਰਵਾਨਾ ਹੁੰਦੀਆਂ ਰਹੀਆਂ ਨੇ, ਠੀਕ ਹੈ। ਜਿਹੜੇ ਪ੍ਰਾਈਮ ਅਕਿਊਜ਼ਡ ਨੇ, ਉਹ ਕੇਸ ਹੋਣ ਤੋਂ ਨੈਕਸਟ ਡੇ ਉਹਨਾਂ ਦੀ ਅਰੈਸਟ ਪੈ ਚੁੱਕੀ ਹੈਗੀ ਹੈ ਜੀ, ਠੀਕ ਹੈ। ਉਹਨਾਂ ਦਾ ਵੈਪਨ ਵੀ ਰਿਕਵਰ ਹੋ ਚੁੱਕਿਆ ਹੈ, ਉਹਦੇ ਵਿੱਚੋਂ ਲਾਈਵ ਰਾਉਂਡ ਵੀ ਮਿਲ ਚੁੱਕੇ ਨੇ, ਠੀਕ ਹੈ ਜੀ। ਤੇ ਜਿਹੜੇ ਬਾਕੀ ਆਰੋਪੀ ਵੀ ਨੇ, ਉਹਨਾਂ ਲਈ ਵੀ ਅਸੀਂ ਰੇਡਿੰਗ ਪਾਰਟੀ ਅੱਜ ਵੀ ਭੇਜੀ ਹੋਈ ਹੈ। ਕਿੰਨੇ ਜੀ? ਮੈਂ ਇਹ ਵੀ ਤੁਹਾਨੂੰ ਦੱਸ ਦਿੰਦਾ, ਨਿਤਿਨ ਨੰਦਾ ਜੀ ਨੂੰ ਸਾਡੇ ਐਸਐਸਪੀ ਸਾਹਿਬ ਵੱਲੋਂ ਹੀ, ਰੋਪੜ ਡਿਸਟ੍ਰਿਕਟ ਪੁਲਿਸ ਆਫਿਸ ਵੱਲੋਂ ਅਲਾਟ ਹੋ ਚੁੱਕੇ ਨੇ ਜੀ ਗਨਮੈਨ, ਠੀਕ ਹੈ। ਉਹਨਾਂ ਦੇ ਗਨਮੈਨ ਬਾਰੇ 30 ਤਰੀਕ ਨੂੰ ਵੀ ਇਹਨਾਂ ਨੇ ਸ਼ਾਇਦ, ਮੈਨੂੰ ਨਹੀਂ ਪਤਾ ਵੀ ਇਹ ਗੱਲ ਹੋਈ ਹੈ ਕਿ ਨਹੀਂ, 30 ਤਰੀਕ ਨੂੰ ਵੀ ਉਹ ਗਨਮੈਨ ਦੀ ਫਿਟਮੈਂਟ ਕੀ ਹੈ, ਕਿ ਉਹ ਬੰਦਾ ਕਾਬਿਲ ਹੈ ਜਾਂ ਨਹੀਂ ਕਾਬਿਲ ਹੈ, ਇਹਦੇ ਬਾਰੇ ਵੀ ਮੈਂ ਇਹਨਾਂ ਤੋਂ ਪਰਸਨਲੀ ਇਨਕੁਆਇਰ ਕਰ ਚੁੱਕਿਆ।
ਦੇਖੋ, ਮੈਂ ਅੱਜ ਇਸ ਗੱਲ ਤੋਂ ਹੈਰਾਨ ਹੈ ਕਿ ਪੰਜਾਬ ਸਰਕਾਰ, ਅੱਜ ਮੈਂ ਪੰਜਾਬ ਸਰਕਾਰ ਦੇ ਵਿੱਚ ਇੱਕ ਮੇਨ ਆਗੂ ਦੇ ਉਹਦੇ ਤੇ ਨੁਮਾਇੰਦਗੀ ਕਰ ਰਿਹਾ ਤੇ ਅੱਜ ਮੈਨੂੰ ਇਨਸਾਫ ਲਈ ਲੜਨਾ ਪੈ ਰਿਹਾ। ਅੱਜ ਮੈਂ ਰੋਡ ਦੇ ਉੱਤੇ ਆਪਣੇ ਪਰਿਵਾਰ ਨੂੰ ਲੈ ਕੇ ਰੋਡ ਦੇ ਉੱਤੇ ਉਤਰਿਆ ਤੇ ਮੈਂ ਇਸ ਗੱਲ ਤੋਂ ਹੈਰਾਨ ਹੈ ਕਿ ਪ੍ਰਸ਼ਾਸਨ ਦੇ ਉੱਤੇ ਕਿਹੜੀ ਗੱਲ ਦਾ ਦਬਾਅ ਹੈ। ਅੱਜ ਕਰੀਬ ਕਰੀਬ 34-35 ਦਿਨ ਹੋ ਗਏ ਵਾਰਦਾਤ ਹੋਈ ਨੂੰ, ਮੇਰੇ ਸਿਰ ਦੇ ਵਿੱਚ ਗੋਲੀ ਲੱਗੀ ਆ।
ਤੇ ਜਿਹੜੇ ਤਿੰਨ ਦੇ ਤਿੰਨ ਦੋਸ਼ੀ, ਇੱਕ ਨੇ ਤਾਂ ਸਰੈਂਡਰ ਕਰਤਾ ਸੀ, ਤਿੰਨ ਦੋਸ਼ੀ ਜਿਹੜਾ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਪੁਲਿਸ ਨੇ ਉਲਟਾ ਦੋਸ਼ੀਆਂ ਨੂੰ ਫੜਨ ਦੀ ਬਜਾਏ ਮੇਰੇ ਤੇ ਇੰਨਾ ਪ੍ਰੈਸ਼ਰ ਕ੍ਰੀਏਟ ਕਰਤਾ ਕਿ ਮੈਂ ਮੈਂਟਲੀ ਤੌਰ ਤੇ ਡਿਸਟਰਬ ਹੋ ਗਿਆ, ਕਿ ਬਹੁਤ ਜ਼ਿਆਦਾ ਮੈਨੂੰ ਇਹਨਾਂ ਨੇ ਟੌਰਚਰ ਕੀਤਾ ਕਿ ਤੂੰ ਫੈਸਲਾ ਕਰ, ਫੈਸਲਾ ਕਰ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਕਿਹੜਾ ਜਿਹੜਾ ਪ੍ਰਸ਼ਾਸਨ ਦੇ ਉੱਤੇ ਕਾਹਦਾ ਦਬਾਅ ਹੈ। ਤੇ ਮੇਨ ਜਿਹੜੇ ਲੀਡਰ ਨੇ ਸਰਕਾਰ ਦੇ, ਮੈਂ ਨਾਂ ਲੈ ਕੇ ਕਹਿੰਦਾ ਕਿ ਅੱਜ ਉਹ ਮੈਨੂੰ ਸ਼ਰੇਆਮ ਥ੍ਰੈਟ ਦੇ ਰਹੇ ਨੇ ਕਿ ਤੂੰ ਨਵੀਂ ਭਾਜੀ ਪਾ ਲਈ, ਤੂੰ ਫੈਸਲਾ ਕਰ ਲੈ ਆਪਣਾ, ਪਰਚਾ ਆਪਣੇ ਉਹ ਕਰ, ਨਹੀਂ ਫਿਰ ਅਸੀਂ ਦੇਖਾਂਗੇ, ਸਾਡੀ ਸਰਕਾਰ ਆ ਜਾਵਾਂਗੇ। ਆਹ ਅਰਵਿੰਦ ਮਿੱਤਲ ਕਿਹੜੀ ਬਾਗ ਦੀ ਮੂਲੀ ਹੈ ਜੀ? ਇਹ ਬੀਜੇਪੀ ਦਾ ਆਗੂ ਬਣਿਆ ਫਿਰਦਾ, ਸ਼ਰੇਆਮ ਫੋਨ ਕਰਕੇ ਥ੍ਰੈਟ ਦੇ ਰਿਹਾ। ਹੱਦ ਹੈ ਯਾਰ, ਮੈਨੂੰ ਇਹ ਨਹੀਂ ਸਮਝ ਆਉਂਦੀ ਸਰਕਾਰ ਕਿੱਥੇ ਹੈ, ਪ੍ਰਸ਼ਾਸਨ ਕਿੱਥੇ ਹੈ? ਤੇ ਜੇ ਅੱਜ ਸਾਡੇ ਨਾਲ ਆਹ ਕੁਝ ਹੋ ਰਿਹਾ, ਅੱਜ ਸਾਨੂੰ ਇਨਸਾਫ ਲਈ ਰੋਡਾਂ ਦੇ ਉੱਤੇ ਬੈਠਣਾ ਪਿਆ, ਤੇ ਆਮ ਲੋਕਾਂ ਲਈ, ਆਮ ਪਬਲਿਕ ਲਈ ਕਿਆ ਹਾਲ ਹੋਊਗਾ? ਮੈਂ ਪੂਰੇ ਹਲਕੇ ਦੀ ਨੁਮਾਇੰਦਗੀ ਕਰਦਾ, ਮੈਂ ਲੋਕਾਂ ਦੀ ਲੜਾਈ ਲੜਦਾ, ਅੱਜ ਮੈਨੂੰ ਲੜਾਈ ਲੜਨੀ ਪੈ ਰਹੀ ਆਪਣੇ ਹੱਕ ਲਈ, ਆਪਣੇ ਇਨਸਾਫ ਲਈ। ਆ ਮੇਰੇ ਛੋਟੇ ਛੋਟੇ ਬੱਚੇ ਆ, ਤਿੰਨ ਮੇਰੀਆਂ ਬੇਟੀਆਂ, ਬੇਟਾ ਮੇਰੀ ਗੋਦ 'ਚ ਬੈਠਾ ਆ, ਮੇਰਾ ਬਜ਼ੁਰਗ ਬਾਪ ਹੈ, ਆ ਮੇਰੀ ਮਾਂ ਹੈ। ਜੇ ਮੈਂ ਮਰ ਜਾਂਦਾ, ਜਦ ਮੈਂ ਜਿਉਂਦਾ ਹੈ, ਮੇਰਾ ਕਸੂਰ ਇਹੀ ਆ? ਜੇ ਮੈਂ ਅੱਜ ਮਰ ਜਾਂਦਾ ਤਾਂ ਮੇਰੇ ਇਨਸਾਫ ਦੀ ਲੜਾਈ ਕੌਣ ਲੜਦਾ? ਮੈਂ ਹੱਦ ਕਰਤੀ ਇਹਨਾਂ ਨੇ ਸਰਕਾਰ ਨੇ ਕਿ ਅੱਜ ਕਿਹੜਾ ਇਹਨਾਂ ਦੇ ਉੱਤੇ ਪ੍ਰੈਸ਼ਰ ਬਣ ਗਿਆ, ਬੀਜੇਪੀ ਦਾ ਬਣ ਗਿਆ ਜਾਂ ਕਿਸੇ ਹੋਰ ਦਾ ਬਣ ਗਿਆ, ਕਿਹੜੇ ਜਥੇਬੰਦੀਆਂ ਇਹਨਾਂ ਦੇ ਉੱਤੇ ਆ ਕੇ ਪ੍ਰੈਸ਼ਰ ਕ੍ਰੀਏਟ ਕਰ ਰਹੀਆਂ ਕਿ ਅੱਜ ਸਾਨੂੰ ਧਰਨੇ ਦੇ, ਇਹਨਾਂ ਦੀ ਅਰੈਸਟ ਪਾਉਣ ਵਾਸਤੇ ਧਰਨਾ ਲਾਣਾ ਪਿਆ, ਰੋਡ ਤੇ ਆ ਕੇ ਬੈਠਣਾ ਪਿਆ। ਅੱਜ ਅਸੀਂ ਆਪਣੀ ਲੜਾਈ ਜਿਹੜੀ ਆ ਰੋਡ ਤੇ ਬੈਠ ਕੇ ਆਪਣੇ ਹੱਕ ਲਈ ਲੜਦੇ ਆ। ਮੈਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਮੇਰੀ ਤੇ ਮੇਰੇ ਪਰਿਵਾਰ ਦੀ ਜਿਹੜੀ ਸੁਰੱਖਿਆ ਹੈ ਯਕੀਨੀ ਬਣਾਈ ਜਾਵੇ। ਮੈਨੂੰ ਗੈਂਗਸਟਰ ਤਾਂ ਥ੍ਰੈਟ ਕਰਦੇ ਕਰਦੇ, ਲੇਕਿਨ ਲੀਡਰ ਥ੍ਰੈਟ ਲੱਗ ਪਏ ਕਰਨ। ਵੱਡੀ ਹੈਰਾਨਗੀ ਦੀ ਗੱਲ ਉਦੋਂ ਆਈ ਹੈ ਜਦੋਂ ਲੀਡਰ ਥ੍ਰੈਟ ਲੱਗ ਪਏ ਕਰਨ, ਸ਼ਰੇਆਮ ਧਮਕੀਆਂ ਦੇ ਰਹੇ। ਸੋ ਮੈਂ ਸਾਰੇ ਪ੍ਰਸ਼ਾਸਨ ਨੂੰ, ਸਾਰੀ ਸਰਕਾਰ ਨੂੰ ਬੇਨਤੀ ਕਰ, ਆਪਣੀ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਨੂੰ ਫੜੋ। ਜੇ ਕੱਲ੍ਹ ਨੂੰ ਮੇਰੇ ਨਾਲ ਜਾਂ ਮੇਰੇ ਪਰਿਵਾਰ ਨਾਲ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਉਹਦਾ ਜ਼ਿੰਮੇਵਾਰ ਕੌਣ ਹੈ? ਮੈਂ ਸਿੱਧੇ ਤੌਰ ਤੇ ਇਹਨਾਂ ਦੋ ਲੀਡਰਾਂ ਦੇ ਨਾਂ ਲੈਂਦਾ ਜਿਹੜੇ ਹਲਕੇ ਦੀ ਨੁਮਾਇੰਦਗੀ ਕਰਦੇ ਔਰ ਜਿਨ੍ਹਾਂ ਲੋਕਾਂ ਨੇ ਮੈਨੂੰ ਪਰੇਸ਼ਾਨ ਕੀਤਾ ਔਰ ਮੈਨੂੰ ਮਜਬੂਰ ਕੀਤਾ, ਮਜਬੂਰ ਕਰ ਰਿਹਾ ਕਿ ਫੈਸਲਾ ਕਰਨ ਵਾਸਤੇ। ਯਾਰ, ਇਸ ਤੋਂ ਵੱਧ ਕਿਆ ਹੋਣਾ, ਵਾਰਦਾਤ ਚੱਲ ਗਈ। ਅੱਜ ਪੰਜਾਬ ਦੇ ਅੰਦਰ ਗੈਂਗਸਟਰ ਜਿਹੜਾ ਗੈਂਗਵਾਰ ਵੱਧ ਰਿਹਾ, ਦਿਨ ਪਰ ਦਿਨ ਗੋਲੀਆਂ ਚੱਲ ਰਹੀਆਂ, ਉਹਦਾ ਮੇਨ ਤੇ ਮੁੱਖ ਕਾਰਨ ਇੱਕੋ ਹੀ ਹੈ ਕਿ ਪੰਜਾਬ ਸਰਕਾਰ ਜਿਹੜੀ ਹੈ ਗੈਂਗਸਟਰਾਂ ਨੂੰ ਸ਼ਹਿ ਦੇ ਰਹੀ ਹੈ। ਸੋ ਬੇਖੌਫ ਹੋ ਕੇ ਜਿਹੜੇ ਘੁੰਮ ਰਹੇ ਨੇ, ਹਰ ਰੋਜ਼ ਤੁਸੀਂ ਨਿਊਜ਼ ਵਾਲੇ ਆ ਮੇਰੇ ਭਰਾ, ਤੁਸੀਂ ਉਹੀ ਖਬਰਾਂ ਚਲਾਉਂਦੇ ਆ, ਕਦੇ ਕਿਤੇ ਗੋਲੀ ਚੱਲ ਗਈ, ਕਦੇ ਕਿਤੇ ਚੱਲ ਗਈ। ਸੋ ਇਸ ਦਾ ਜ਼ਿੰਮੇਵਾਰ ਮੈਂ ਤਾਂ ਇਹ ਗੱਲ ਕਹੂੰਗਾ ਕਿ ਸਿੱਧੇ ਤੌਰ ਤੇ ਸਰਕਾਰ ਹੈ। ਅੱਜ ਸਰਕਾਰ ਇੰਨੀ ਨਾਕਾਮ ਹੋ ਗਈ, ਅੱਜ ਤੱਕ ਗੈਂਗਸਟਰਾਂ ਦੇ ਜਿਹੜੇ ਆ ਮੈਂ ਸਮਝਦਾ ਥ੍ਰੈਟ ਆਉਂਦੇ ਸੀ, ਅੱਜ ਤਾਂ ਲੀਡਰਾਂ ਦੇ ਆਉਣ ਲੱਗ ਪਏ। ਇਹ ਸਰਕਾਰਾਂ ਇਹ ਕਿੱਧਰ ਨੂੰ ਚੱਲ ਪਈਆਂ, ਪ੍ਰਸ਼ਾਸਨ ਕਿੱਧਰ ਨੂੰ ਚੱਲ ਪਿਆ? ਸੋ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਜਲਦ ਤੋਂ ਜਲਦ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਕਰਕੇ ਮੇਰੇ ਤੇ ਮੇਰੇ ਪਰਿਵਾਰ ਦੀ ਜਿਹੜੀ ਸੁਰੱਖਿਆ ਯਕੀਨੀ ਬਣਾਈ ਜਾਵੇ।